ਲਈ ਸਾਰੇ ਫੈਨ ਬਰਾਬਰ ਨੇ। ਮੈਂ ਹਮੇਸ਼ਾ ਵਾਹ ਲੱਗਦੀ ਆਪ ਜਵਾਬ ਦੇਣ ਦੀ ਕੋਸ਼ਿਸ਼ ਕਰੀਦੀ ਹੈਗੀ, ਪਰ ਕਈ ਹੁੰਦੇ ਆ ਕਿ ਉਹਨਾਂ ਵੱਲ ਤੁਹਾਡਾ ਕੰਟਰੋਲ ਨਹੀਂ, ਜਿਵੇਂ ਰਿਸ਼ਤੇ ਬਣ ਜਾਂਦੇ ਤੁਹਾਨੂੰ। ਲੋਕ ਤਾਂ ਤੁਹਾਡੀ ਸਾਰੇ ਮੇਰੀ ਜ਼ਿੰਦਗੀ ਵਿੱਚ ਹਜ਼ਾਰਾਂ ਆਏ ਹੋਣਗੇ, ਕਈ ਪਹਿਲੀ ਮੁਲਾਕਾਤ ਤੇ ਰਿਸ਼ਤਾ ਖਤਮ ਹੋ ਜਾਂਦਾ ਤੇ ਕਈ ਉਮਰਾਂ ਦਾ ਸਾਥ ਬਣ ਜਾਂਦਾ। ਸੋ ਇਹਨਾਂ ਵਿੱਚ ਹੈ ਉਹ ਚੁੰਬਕ ਕਿ ਜਤਿੰਦਰ ਕੌਰ ਬੁਆਲ ਹੋਰੀ, ਇਹਨਾਂ ਨਾਲ ਇਹ ਸਾਂਝ ਬਣੀ।
ਦੁੱਧ ਕਿੱਥੇ ਆ?
ਮੈਨੂੰ ਇਹ ਵੀ ਅੱਜ ਬਹੁਤ ਚੰਗਾ ਲੱਗਿਆ ਕਿ ਬਾਰ-ਬਾਰ ਫੋਨ ਆ ਰਹੇ ਸੀ, ਕਿਤੇ ਮੰਡੀ ਦਾ ਫੋਨ ਆ ਗਿਆ ਤੇ ਕਿਤੇ ਵਿਕਰਮ ਹੋਰਾਂ ਦਾ ਕਿੱਥੇ ਆ ਗਏ ਜੀ, ਕਿਤੇ ਨਵਜੋਤ ਹੋਰਾਂ ਦਾ ਕਿੱਥੇ ਆ ਗਏ, ਕਿੱਥੇ ਪਹੁੰਚ ਗਏ। ਤੇ ਅੱਗੇ ਸੁਣਦੇ ਹੁੰਦੇ ਸੀਗੇ ਵੀਰ ਜੀ ਹੋਰਾਂ ਤੋਂ, ਬਾਪੂ ਜੀ ਹੋਰਾਂ ਤੋਂ ਕਿ ਥਾਂ ਥਾਂ ਇਹਨਾਂ ਦੀਆਂ ਐਸੀਆਂ ਯਾਰੀਆਂ, ਐਸੇ ਟਿਕਾਣੇ ਹੁੰਦੇ ਸੀ ਗਾਉਣ ਵਾਲਿਆਂ ਦੇ। ਤੇ ਅੱਜ ਜਦੋਂ ਮੈਂ ਤੁਹਾਨੂੰ ਸਾਰਿਆਂ ਵੱਲ ਨਿਗਾਹ ਮਾਰਦਾ ਕਿ ਕਮਾਲ ਆ ਤੁਹਾਡੀ ਵੀ ਕਿ ਆਪਾਂ ਇੱਕ ਅਲੱਗ ਹੀ ਟੱਬਰ ਵਸਾਈ ਬੈਠੇ ਹਾਂ ਸਾਰੇ। ਤੇ ਇਹ ਵੀ ਸ਼ਾਇਦ ਅੱਜ ਮੇਰੇ ਲਈ ਇਹ ਬਹੁਤ ਵੱਡਾ ਸਨਮਾਨ ਹੈ ਕਿ ਅੱਜ ਦੇ ਸਮੇਂ 'ਚ ਕਿਸੇ ਸਿੰਗਰ ਦੇ ਹਿੱਸੇ ਇਹ ਆਇਆ। ਸੋ ਜਿਉਂਦੇ ਵਸਦੇ ਰਹੋ, ਬਹੁਤ ਚੰਗਾ ਲੱਗਿਆ ਤੁਹਾਡੇ ਦਰਮਿਆਨ ਆ ਕੇ। ਭੌਰਾ ਸਾਹਿਬ ਤੋਂ ਮੈਂ ਹੋਰ ਐਕਸਪੈਕਟ ਕਰਦਾ ਸੀ ਵੀ ਜਿਵੇਂ ਨਵਾਂ ਸ਼ਹਿਰ ਇਹਨਾਂ ਨੇ ਉਦੋਂ ਬੜਾ ਹਸਾਇਆ, ਬੜੀਆਂ ਰੌਣਕਾਂ ਲਾਈਆਂ, ਵੀ ਥੋੜ੍ਹਾ ਜਿਹਾ ਅੱਜ ਖੁੱਲ੍ਹ ਕੇ ਬੋਲਣਗੇ, ਪਰ ਥੋੜ੍ਹਾ ਜਿਹਾ ਅੱਜ
ਮੈਨੂੰ ਪਤਾ ਨਹੀਂ ਸੀ ਟਾਈਮ ਕਿੰਨਾ, ਮੈਂ ਕਿਹਾ ਮੈਨੂੰ ਪਤਾ।
ਟਾਈਮ ਆਪਣਾ ਹੀ ਹੈ, ਇੱਥੇ ਕੌਣ ਹੈਗਾ, ਆਪਣੇ ਹੀ ਸਾਰੇ। ਮੈਨੂੰ ਜਾਣ ਦਾ ਮੌਕਾ ਮਿਲਿਆ ਇਹਨਾਂ ਦੇ ਬੁੱਕ ਰਿਲੀਜ਼ ਤੇ, ਤੇ ਬਹੁਤ ਇੰਜੋਏ ਕੀਤਾ ਉਦਣ। ਤੇ ਸਿੱਧਵਾਂ ਜੀ, ਪ੍ਰਦੀਪ ਗਿੱਲ ਬਾਈ ਜੀ ਹੋਰੀ, ਇਹ ਵੀ ਮੁੰਡਿਆਂ ਦੀ ਜਿਹੜੇ ਪੰਜਾਬੀ ਦੇ ਵਿੱਚ ਚੰਗਾ ਕਰਦੇ ਆ, ਜਿਹੜਾ ਵਧੀਆ ਕਰਨਾ ਚਾਹੁੰਦੇ ਆ, ਲੀਕ ਤੋਂ ਹਟ ਕੇ ਕਰਦੇ ਆ, ਇਹ ਮੈਨੂੰ ਗੱਲ ਮੇਰਾ ਪੱਕਾ ਯਕੀਨ ਹੈ ਜੀ ਕਿ ਉਹਦੇ ਲਈ ਪੰਜਾਬੀ ਵਿੱਚ ਚੈਲੰਜ ਨੇ ਤੇ ਸਟਰਗਲ ਆ। ਸਹਿਮਤ ਹੋ ਨਾ ਤੁਸੀਂ? ਮੈਂ ਤੁਹਾਡੀ ਸਟਰਗਲ ਨੂੰ ਸਲਾਮ ਕਰਦਾ, ਤੁਸੀਂ ਵੀ ਡੋਲੇ ਨਹੀਂ, ਹਨਾ। ਤੇ ਬਹੁਤ ਅੱਛਾ ਟੀਵੀ ਦਾ ਇਹਨਾਂ ਨਾਲ ਜਦ ਵੀ ਉੱਥੇ ਇੰਟਰਵਿਊ ਕੀਤੀ ਬੜਾ ਸਵਾਦ ਆਉਂਦਾ, ਵਧੀਆ ਲੱਗਦਾ। ਤੇ ਕਈਆਂ ਤੋਂ ਤਾਂ ਇਹ ਹੁੰਦਾ ਇੰਟਰਵਿਊ ਦੇ ਸਹੁੰ ਲੱਗੇ ਵੀ ਯਾਰ ਕਦੋਂ ਖਹਿੜਾ ਛੁੱਟੇ, ਜਦੋਂ ਉਹ ਵੀ ਕਹਿਣਗੇ ਫਿਰ ਕੈਸਟ ਫਲਾਨੀ ਕਦੋਂ ਆਈ, ਜਨਮ ਕਦੋਂ ਕਿਹੜਾ ਹੈਗਾ ਜੀ। ਤੇ ਪਰ ਬਹੁਤ ਚੰਗੇ ਮੁੰਡੇ, ਸਮਝਦਾਰ ਨੇ। ਬਾਕੀ ਸਾਰੇ ਸਤਿਕਾਰਯੋਗ ਕਲੇਰ ਸਾਹਿਬ, ਸਾਰੇ ਤੁਸੀਂ ਬੈਠੇ ਹੋ, ਆਪਣੇ ਹੋ ਤੁਸੀਂ, ਤੇ ਤੁਹਾਡੇ ਸ਼ਹਿਰ ਦੇ ਵਿੱਚ ਮੈਨੂੰ ਆ ਕੇ ਚੰਗਾ ਲੱਗਿਆ ਜੀ। ਤੇ ਹਮੇਸ਼ਾ ਅੱਗੋਂ ਵੀ ਕੋਸ਼ਿਸ਼ ਰਹੂ ਜਿੰਨੀ ਦੇਰ ਗਾਉਣੇ ਆ ਉਹ ਚੰਗਾ ਗਾਈਏ, ਚੰਗਾ ਕਰਦੇ ਰਹੀਏ।
शक्कर वाला दूध वाला दूध तो ऐसा है कि डाल लेते हैं और फिर उसको रोटी लेते हैं।
ਬਾਕੀ ਸਾਹਿਰ ਕਿੱਥੇ ਹੁਣ ਤਾਂ ਗਾਉਣਾ।